ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ Bibek ਦਾ ਦੂਸਰਾ ਭਾਗ ਰਹਿਤ Vivek ਮੂਲ ਪਾਠ ਚੱਲਦਾ। ਅੰਮ੍ਰਿਤ ਵੇਲੇ ਉੱਠਣ ਦਾ ਉਦਮ ਧਾਰਨਾ। ਪ੍ਰਿਥਮ ਤਾਂ ਉਦਮ ਕਰ ਜਾਪਣਾ, ਉਦਮ ਕਰ ਹਰ ਜਾਪਣਾ ਦੀ ਗੁਰ ਪੰਕਤੀ ਅਨੁਸਾਰ ਨਾਮ ਅਭਿਆਸੀ ਨੂੰ ਉਦਮ ਕਰਕੇ ਉੱਠਣਾ ਪੈਂਦਾ ਹੈ ਅਤੇ ਉੱਠਣਾ ਵੀ ਸਵਾ ਪਹਿਰ ਰਾਤ ਰਹਿੰਦੀ, ਉੱਠਣਾ ਵੀ ਸਵਾ ਪਹਿਰ ਰਾਤ ਰਹਿੰਦੀ, ਕਿਉਂਕਿ ਬਚਨ ਹੈ ਯਥਾ ਗੁਰਵਾਕ, ਚੌਥੈ ਪਹਿਰ ਸਬਾਹ ਕੈ ਸੁਰਤਿਆਂ ਉਪਜੈ ਚਾਉ, ਤਿਨਾ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਵਾਰ ਮਾਝ ਸ਼ਲੋਕ ਮਹੱਲਾ ਦੂਜਾ। ਅਤੇ ਹੁਕਮ ਹੈ ਕਿ ਫਰੀਦਾ ਪਿਛਲ ਰਾਤ ਨਾ ਜਾਗਿਓ ਏ, ਜੀਵੰਦੜੋ ਮੋਇਓ ਏ, ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੈ। ਸ਼ਲੋਕ ਫਰੀਦ। ਇਹ ਪਿਛਲੀ ਰਾਤ ਨਾ ਜਾਗਣ ਵਾਲਿਆਂ ਨੂੰ ਧ੍ਰਿਗ ਜੀਵਨ ਦੀ ਮਿਰਤਕ ਸਮਾਨ ਜੀਵਨ ਵਾਲੇ ਹੋਣ ਦੀ ਲਾਹਨਤ ਪਾ ਕੇ ਮਾਨੋ ਪਿਛਲੀ ਰਾਤ ਜਾਗਣ ਦੀ ਪਾਬੰਦੀ ਦਾ ਅਤ ਜ਼ਰੂਰੀ ਹੁਕਮ ਬੜੀ ਕਰੜਾਈ ਨਾਲ ਦ੍ਰਿੜਾਇਆ ਗਿਆ ਹੈ। ਸੋ ਜੋ ਸਵਾ ਪਹਿਰ ਰਾਤ ਰਹਿੰਦੀ ਅਥਵਾ ਪਿਛਲੀ ਰਾਤ ਚੌਥੇ ਪਹਿਰ ਸਬਾਹ ਕੈ ਨਿੰਦਰਾ ਤੋਂ ਜਾਗ ਕੇ ਉੱਠਣ ਦਾ ਉਦਮ ਉਪਰਾਲਾ ਨਹੀਂ ਕਰਦਾ, ਅਥਵਾ ਜਿਸ ਨੂੰ ਨਿਤਾ ਪ੍ਰਤ ਨਿਯਮ ਅਨੁਸਾਰ ਇਸ ਵਿਧ ਬਲ ਧਾਰ ਕੇ ਅਰਥਾਤ ਉਦਮੀ ਬਣ ਕੇ ਅੰਮ੍ਰਿਤ ਵੇਲੇ ਉੱਠਣ ਦਾ ਚਾਅ ਨਹੀਂ ਉਪਜਦਾ, ਉਹ guru ਕੇ ਬਚਨ ਪਾਲਣ ਕਮਾਵਣ ਹਾਰਾ, guru ਕੀ ਹਦਾਇਤ ਮੰਨਣ ਹਾਰਾ ਸਚਿਆਰਾ ਸਿੱਖ ਵਿਵੇਕੀ ਨਹੀਂ। ਵਿਵੇਕੀ ਸਿੱਖ ਸੋਈ ਹੈ ਜੋ ਇਸ ਬਚਨ ਰੂਪੀ ਹੁਕਮ ਹਦਾਇਤ ਨੂੰ ਕਮਾਵੇ, ਅਰਥਾਤ ਸੱਚੀ ਭੈ ਭਾਵਨੀ ਸਹਿਤ ਨਿਤਾ ਪ੍ਰਤ ਸਵਾ ਪਹਿਰ ਰਾਤ ਰਹਿੰਦੀ ਉੱਠਣ ਜਾਗਣ ਦਾ ਉਦਮ ਬਲ ਧਾਰੇ ਤੇ ਪਿਛਲੇ ਪਹਿਰ ਵਾਲੀ ਰਾਤ ਰੂਪੀ ਅੰਮ੍ਰਿਤ ਵੇਲੇ ਦਾ ਸਾਵਧਾਨਤਾ ਸਹਿਤ ਆਨੰਦ ਮਾਣੇ। ਆ ਸਾਡੇ ਸੁੱਖ ਰਹਿਣੀਏ ਸਿੱਖ ਭਰਾ, ਜੇ ਆਪ ਉਦਮ ਧਾਰ ਕੇ ਨਿਤ ਸਵਾ ਪਹਿਰ ਰਹਿੰਦੀ ਰਾਤ ਸਾਵਧਾਨ ਹੋ ਕੇ ਉੱਠਣ ਦੇ ਨਿਯਮ ਦਾ ਹੁਕਮ ਸਤਿਗੁਰ ਬਚਨ ਨਾ ਕਮਾ ਸਕਣ, ਸਗੋਂ ਇਸ ਹੁਕਮ ਕਮਾਵਣ ਹਾਰੇ ਰਹਿਤ ਵਿਵੇਕੀਆਂ ਦੀ Vivek ਰਹਿਣੀ ਉੱਤੇ ਕੁਤਰਕਾਂ ਕਰਨ, ਅਤੇ ਅਜਿਹੇ ਸੁਚਿਆਰ ਸਿੱਖਾਂ ਨੂੰ ਸਿਰੜੀ ਆਦਿਕ ਪਦਾਂ ਨਾਲ ਸੰਕੇਤ ਕਰਨ ਤਾਂ ਇਹ ਉਹਨਾਂ ਦੀ ਮਹਾਂ ਘਿਰਣਾਯੋਗ ਭੁੱਲ ਹੈ। ਜਿਸ ਅਸੂਲ ਉੱਤੇ ਉਹ ਖੁਦ ਨਹੀਂ ਚੱਲ ਸਕਦੇ, ਉਸ ਅਸੂਲ ਨੂੰ ਮੰਨਣੋਂ ਹੀ ਮੂੰਹ ਫੇਰ ਲੈਂਦੇ ਹਨ। ਜਿਸ ਗੁਰਮਤਿ ਵਿਵੇਕ ਰੂਪੀ ਗੁਰੂ ਕੇ ਬਚਨ ਨੂੰ ਉਹ ਖੁਦ ਕਮਾ ਨਹੀਂ ਸਕਦੇ, ਇਸ ਕਮਜ਼ੋਰੀ ਨੂੰ ਆਪਣਾ ਮਨ ਮੰਨਿਆ ਅਸੂਲ ਬਣਾਉਣ ਲਈ, ਇਸ ਕਮਜ਼ੋਰੀ ਨੂੰ ਛੁਪਾਉਣ ਲਈ, ਇਸ ਕਮਜ਼ੋਰੀ ਦੇ ਉੱਪਰ ਪਰਦਾ ਪੋਚਾ ਪਾਉਣ ਲਈ ਉਹ ਇਸ ਅਸੂਲ ਦੇ ਕਮਾਵਣ ਹਾਰਿਆਂ ਨੂੰ, ਇਸ ਅਸੂਲ ਉੱਤੇ ਚੱਲਣ ਹਾਰੇ ਸੁਘੜ ਸੁਜਾਨ ਵਿਵੇਕੀ ਜਨਾਂ ਨੂੰ ਉਲਟਾ ਸਿਰੜੀ ਅਤੇ ਕਰਮਕਾਂਡੀ ਆਦਿ ਦੱਸਦੇ ਹਨ। ਇਹ ਉਹਨਾਂ ਦੀ ਮਨ ਦੀ ਮੱਤ ਬਲਕਿ ਮਹਾ ਮੂੜ੍ਹ ਮੱਤ ਹੈ। ਅਸਲ ਗੱਲ ਇਹ ਹੈ ਕਿ ਉਕਤ ਮੂੜ੍ਹਮਤੀਆਂ ਪਾਸੋਂ ਗੁਰਮਤਿ ਦੇ ਗੂੜ੍ਹ ਮਤੇ ਦੀਆਂ ਉੱਚ ਵਿਵੇਕ ਰਹਿਣੀਆਂ ਦੀ ਰਹਿਤ ਕਮਾਈ ਦਾ ਧਾਰਨੀ ਹੋਣਾ ਔਖਾ ਹੈ ਅਤੇ ਅੰਮ੍ਰਿਤ ਵੇਲੇ ਉੱਠਣ ਜਾਗਣ ਵਾਲੀ ਨਿਤ ਕਿਰਿਆ ਦੀ ਧਾਰਨਾ ਕੋਈ ਮਾਮੂਲੀ ਅਤੇ ਸੌਖੀ ਗੱਲ ਨਹੀਂ। ਪਰ ਇੱਥੇ ਔਖ ਸੌਖ ਦਾ ਸਵਾਲ ਨਹੀਂ। ਗੁਰਸਿੱਖੀ ਦੇ ਅਸੂਲਾਂ ਉੱਪਰ ਚੱਲਣਾ ਹਰੇਕ ਗੁਰਸਿੱਖ ਦਾ ਫਰਜ਼ ਹੈ, ਭਾਵੇਂ ਕੋਈ ਅਸੂਲ ਬਿਖਮ ਹੋਵੇ, ਭਾਵੇਂ ਸੁਖੈਨ। ਗੁਰਸਿੱਖੀ ਦੇ ਅਸੂਲਾਂ ਉੱਪਰ ਚੱਲਣਾ ਹਰੇਕ ਗੁਰਸਿੱਖ ਦਾ ਫਰਜ਼ ਹੈ, ਭਾਵੇਂ ਕੋਈ ਅਸੂਲ ਬਿਖਮ ਹੋਵੇ, ਭਾਵੇਂ ਸੁਖੈਨ। ਚਾਹੇ ਅਸੂਲ ਦੀ ਕਠਨ ਕਮਾਈ ਕਰਨੀ ਪਵੇ, ਚਾਹੇ ਸੁਗਮ ਅਤੇ ਸੁਖਾਲੀ ਹੀ ਸਾਧਨਾ ਪਵੇ, ਪਰ ਹਰ ਸੂਰਤ ਵਿੱਚ ਹਰ ਇੱਕ ਸਿੱਖ ਨੂੰ, ਜੋ ਸਿੱਖ ਸਦਾਵਣ ਦਾ ਅਧਿਕਾਰ ਰੱਖਦਾ ਹੈ, ਹਰ ਇੱਕ ਅਸੂਲ ਹੁਕਮ ਨੂੰ ਕਮਾਉਣਾ ਪਵੇਗਾ। ਗੁਰੂ ਕੇ ਹੁਕਮਾਂ ਉੱਪਰ ਚੱਲਣਾ ਸਿੱਖ ਮਾਤਰ ਦਾ ਧਰਮ ਹੈ। ਗੁਰੂ ਕੇ ਹੁਕਮਾਂ ਉੱਪਰ ਚੱਲਣਾ ਸਿੱਖ ਮਾਤਰ ਦਾ ਧਰਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।